ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਆਲ੍ਹਣੇ ਬਣਾਉਣ ਲੱਗੇ ਹਾਂ ਜੀ ਪੰਛੀਆਂ ਦੇ। ਇਹ ਆਪਾਂ ਗੱਤੇ ਨੂੰ ਫੋਲਡ ਕਰਕੇ ਤੇ ਉਹਦੇ ਉੱਪਰ ਟੇਪ ਦਾ ਰੋਲ ਕਰਕੇ ਤੇ ਉਹਨੂੰ ਆਪਾਂ ਇਹਦੇ ਅਗਲੇ ਪਾਸੇ ਲਗਾਉਣੇ ਆ, ਜਿੱਥੇ ਚਿੜੀ ਦੇ ਬਹਿਣ ਵਾਸਤੇ ਥਾਂ ਬਣਾਉਣਾ, ਕਿਉਂਕਿ ਅਗਲੇ ਪਾਸੇ ਬਹਿਣਾ ਉਸਨੂੰ ਔਖਾ ਹੋ ਜਾਣਾ। ਇਸ ਵਾਸਤੇ ਇਹਦਾ ਥੋੜ੍ਹਾ ਜਿਹਾ ਅਗਲੇ ਪਾਸੇ ਫੋਲਡ ਕਰਕੇ ਗੱਤਾ ਲਾ ਦੇਣਾ ਤੇ ਚਿੜੀ ਆ ਕੇ ਇਹਦੇ ਅਗਲੇ ਪਾਸੇ ਬੈਠ ਜੂਗੀ। ਜੋ ਇਹਦੇ ਅੰਦਰ, ਮਤਲਬ ਆਲ੍ਹਣੇ ਦੇ ਅੰਦਰ ਉਹਨੇ ਜਾਣਾ ਤੇ ਉਸ ਨੂੰ ਜਾਣਾ ਸੌਖਾ ਹੋ ਜਾਏਗਾ। ਇਸ ਵਾਸਤੇ ਆਪਾਂ ਅਗਲੇ ਪਾਸੇ ਲਗਾ ਦਿੱਤਾ। ਆ ਵੇਖੋ ਜੀ, ਇਹ ਟੇਪ ਦੇ ਨਾਲ ਆਪਾਂ ਰੋਲ ਕੀਤਾ, ਤਾਰ ਵਗੈਰਾ ਲਾ ਕੇ ਤੇ ਉਹ ਫਿਰ ਚਿੜੀ ਦੇ ਵੱਜਣ ਦਾ ਡਰ ਵੀ ਰਹਿੰਦਾ। ਆ ਵੇਖੋ, ਆਪਾਂ ਟੇਪ ਲਾ ਦਿੱਤੀ ਤੇ ਇਹਦੇ ਅਗਲੇ ਪਾਸੇ ਵੀ ਆਪਾਂ ਟੇਪ ਲਾਉਣੀ, ਜਿੱਥੋਂ ਚਿੜੀ ਨੇ ਅੰਦਰ ਜਾਣਾ ਉੱਥੇ ਵੀ ਆਪਾਂ ਟੇਪ ਲਾ ਦੇਣੀ, ਕਿਉਂਕਿ ਚਿੜੀ ਨੂੰ ਮਤਲਬ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਇਹ ਆਪਾਂ ਗੱਤੇ ਦੇ ਉੱਪਰ ਟੇਪ ਰੋਲ ਸਾਰਾ ਨਾਲੇ ਕਰ ਦਿੱਤਾ ਤੇ ਟੇਪ ਕਰਨ ਦੇ ਨਾਲ ਇਹ ਗੱਤਾ ਜਿਹੜਾ ਇਹ ਮੀਂਹ ਦੇ ਨਾਲ ਜਾਂ ਪਾਸੋਂ ਪਾਣੀ ਪਵੇ ਜਾਂ ਗਲ ਨਹੀਂ ਸਕਦਾ ਗਾ। ਇਹਨੂੰ ਆਪਾਂ ਲੈਮੀਨੇਸ਼ਨ ਕਰ ਦਿੱਤਾ। ਆਹ ਵੇਖੋ ਜੀ, ਆਪਾਂ ਮਤਲਬ ਵੀ ਪੂਰੀ ਤਰ੍ਹਾਂ ਇਹਦਾ ਧਿਆਨ ਰੱਖ ਕੇ ਬਣਾਉਣੇ ਪਏ ਆ, ਤਾਂ ਜੋ ਅਗਲੇ ਪਾਸੇ ਉਹਨੂੰ ਬਹਿਣਾ ਵੀ ਸੌਖਾ ਹੋ ਜਾਵੇ। ਆਪ ਟੇਪ ਥੋੜ੍ਹੀ ਕੱਟ ਕੇ ਚੰਗੀ ਤਰ੍ਹਾਂ ਇਹਦੇ ਨਾਲ ਚਿਪਕਾ ਦਿੰਨੇ ਆ, ਤਾਂ ਜੋ ਥੋੜ੍ਹਾ ਸਮਾਂ ਜ਼ਿਆਦਾ ਕੱਢ ਸਕੇ। ਵੈਸੇ ਤਾਂ ਜੇ ਆਪਾਂ ਲਾ ਦਿੱਤਾ ਤੇ ਇਹ ਜਾਂਦਾ ਹੀ ਨਹੀਂ। ਟੇਪ ਤਿੰਨ ਚਾਰ ਉੱਪਰ ਮਤਲਬ ਲਾ ਦੇਣੀ, ਤਿੰਨ ਚਾਰ ਤਹਿਆਂ ਕਰਕੇ, ਤਾਂ ਜੇ ਲਹਿ ਨਾ ਸਕੇ। ਇਹ ਆਪਾਂ ਮਤਲਬ ਵੀ ਪੂਰੀ ਤਰ੍ਹਾਂ ਇਹਦਾ ਧਿਆਨ ਰੱਖ ਕੇ ਬਣਾਉਣੇ ਪਏ ਆ। ਧਿਆਨ ਇਹੀ ਹੈ ਵੀ ਇਹ ਜਿਹੜੀ ਚਿੜੀ ਇਹਦੇ ਵਿੱਚ ਜਦ ਵੀ ਜਾਵੇ ਤੇ ਪਾਸੋਂ ਇਹ ਗੱਤਾ ਵੀ ਉਹਨੂੰ ਮਤਲਬ ਕਿਸੇ ਤਰ੍ਹਾਂ ਦਿੱਕਤ ਨਾ ਕੋਈ ਆਵੇ। ਤੇ ਆਹ ਵੇਖੋ ਜੀ, ਤੁਹਾਡੇ ਸਾਹਮਣੇ ਆਪਾਂ ਇਹ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਇੱਕ ਪਾਸੇ ਦਾ ਆਪਾਂ ਕਰਕੇ ਵਿਖਾਵਾਂਗੇ, ਦੋ ਪਾਸੇ ਇਹਦਾ ਵੈਸੇ ਆਪਾਂ ਰੱਖਿਆ ਹੋਇਆ ਤੇ ਉਹ ਤੁਹਾਨੂੰ ਦਿਖਾ ਰਹੇ ਹਾਂ। ਇਹ ਆਪਾਂ ਚਾਹੁੰਦੇ ਹਾਂ ਵੀ ਜਾਨਵਰਾਂ ਵਾਸਤੇ ਕੋਈ ਨਾ ਕੋਈ ਕੀਤਾ ਜਾਵੇ। ਸੋ ਆਪਾਂ ਇਹ ਆਲ੍ਹਣੇ ਬਣਾ ਰਹੇ ਹਾਂ ਤੇ ਬਣਾ ਕੇ ਆਪਾਂ ਇਹਨੂੰ ਕੰਧ ਦੇ ਉੱਪਰ ਲਾਵਾਂਗੇ। ਤੇ ਜਾਨਵਰਾਂ ਦੇ ਵਾਸਤੇ ਹੁਣ ਥਾਵਾਂ ਹੈ ਨਹੀਂ ਕਿਤੇ ਵੀ, ਤੇ ਸੋ ਇਹ ਆਪਾਂ ਆਲ੍ਹਣਾ ਤਿਆਰ ਕਰ ਦਿੱਤਾ। ਵੇਖੋ ਜੀ, ਬਹੁਤ ਵਧੀਆ। ਧੰਨਵਾਦ ਜੀ ਸਾਰੇ।